ਪਲੀਜ਼ ਮੈਨੂੰ ਬਹੁਤ ਮਾਰਿਆ।
ਗੱਲ ਕੀ?
ਮੇਰਾ ਗਲਾ
ਇਹਨੇ ਮੰਮੀ ਦੇ ਚਪੇੜ ਇਹਨੇ ਮਾਰੀ, ਚਪੇੜ ਮਾਰ ਗਈ ਹੈ।
ਚੱਲ।
ਕੁਝ ਨਹੀਂ ਕਿਹਾ।
ਕਿਹਨੇ ਮਾਰਿਆ?
ਕਿਹਨੇ ਮਾਰਿਆ?
ਸਾਰਿਆਂ ਨੇ ਰਲ ਕੇ ਮੈਨੂੰ ਮਾਰਿਆ।
ਐਕਟਿੰਗ ਕਰਦੀ ਹੈ ਇਹ।
ਤੂੰ ਚੱਲ ਚੱਲ ਚੱਲ। ਕੋਈ ਨਹੀਂ, ਕੋਈ ਨਹੀਂ।
ਕੰਨਾਂ 'ਚ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੇਰਾ ਨਾਮ ਸੋਨੀਆ। ਮੇਰਾ ਵਿਆਹ 7 ਮਹੀਨੇ ਪਹਿਲਾਂ ਹੋਇਆ ਸੀ ਵਿਲਾਸ ਕੁਮਾਰ ਦੇ ਨਾਲ। ਮੈਨੂੰ ਦਹੇਜ ਨੂੰ ਲੈ ਕੇ ਬਹੁਤ ਮਾਰਦੇ ਕੁੱਟਦੇ ਆ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ। ਰਾਤੀ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹੀ ਕਿ ਤੂੰ ਕੀ ਲੈ ਕੇ ਆਈ ਆ ਆਪਦੇ ਪੇਕਿਆਂ ਤੋਂ। ਦਹੇਜ ਨੂੰ ਲੈ ਕੇ ਮੇਰੀ ਨਨਾਣ, ਸੱਸ, ਸਹੁਰਾ, ਨੰਦੋਈਆ, ਮਾਸੀ ਸੱਸ ਸਾਰੇ ਬਹੁਤ ਜ਼ਿਆਦਾ ਤੰਗ ਕਰਦੇ ਆ। ਤੇ ਰਾਤੀ ਮੈਨੂੰ ਬਹੁਤ ਜ਼ਿਆਦਾ ਮਾਰਿਆ, ਮੇਰਾ ਗਲਾ ਘੁੱਟਿਆ ਸਾਰਿਆਂ ਨੇ। ਮੇਰੇ ਆਹ ਕੰਨ ਤੋਂ ਮੈਨੂੰ ਸੁਣਦਾ ਨਹੀਂ ਪਿਆ। ਮੇਰੇ ਸਹੁਰੇ ਨੇ ਮੈਨੂੰ ਫੜ ਲਿਆ ਤੇ ਬਾਕੀ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਮਾਰਿਆ, ਸਿਰ 'ਚ ਮੁੱਕੇ ਮਾਰੇ। ਮੈਨੂੰ ਕੁਛ ਨਹੀਂ, ਆਹ ਕੰਨ ਤੋਂ ਮੈਨੂੰ ਕੁਛ ਵੀ ਨਹੀਂ ਸੁਣਦਾ ਪਿਆ। ਮੈਂ ਆਪਣੇ ਘਰਦਿਆਂ ਨੂੰ ਫੋਨ ਕੀਤਾ ਸੀ, ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਨਿਕਲ ਇੱਥੋਂ, ਘਰੋਂ ਬਾਹਰ ਨਿਕਲ ਸਾਡੇ, ਉਦੋਂ ਮੈਂ ਆਪਦੇ ਘਰਦਿਆਂ ਨੂੰ ਫੋਨ ਕੀਤਾ ਸੀ। ਮੈਂ ਘਰੋਂ ਬਾਹਰ ਜਾਣ ਦੀ ਕੋਸ਼ਿਸ਼ ਕੀਤੀ, ਜਾਨ ਬਚਾ ਕੇ ਇਹਨਾਂ ਤੋਂ, ਪਰ ਇਹ ਮੈਨੂੰ ਜਾਣ ਨਹੀਂ ਦਿੰਦੇ ਪਏ ਤੇ ਮੈਨੂੰ ਵਾਰੀ-ਵਾਰੀ ਫੜ ਕੇ ਲਿਜਾ ਕੇ ਅੰਦਰ ਮਾਰਦੇ ਸੀ। ਓਨੇ ਟਾਈਮ ਨੂੰ ਮੇਰੇ ਘਰ ਦੇ ਆ ਗਏ ਤੇ ਫਿਰ ਮੈਨੂੰ ਇੱਥੇ ਲੈ ਆਏ। BSc nursing ਕੀਤੀ ਹੋਈ ਹੈ। ਹਾਂ, ਕਰਦੀ। ਪਹਿਲਾਂ ਮੈਂ ਬਾਹਰ ਕਰਦੀ ਸੀ ਜੋਬ, ਵਿਆਹ ਹੋਣ ਤੋਂ ਬਾਅਦ ਇੱਥੇ ਹੀ ਕਰਦੀ। ਮੈਂ ਜੋਬ ਮੈਡੀਸਿਟੀ ਮੋਗਾ 'ਚ ਕਰਦੀ ਹਾਂ ਤੇ ਮੇਰਾ ਪਿੱਛਾ ਕਰਦੇ ਅਕਸਰ ਹੀ। ਜਦੋਂ ਮੈਂ ਉੱਥੇ ਜਾਂਦੀ ਹਾਂ, ਮੇਰੇ ਸਹੁਰਾ ਮੇਰੇ ਪਿੱਛੇ ਪਿੱਛੇ ਅਕਸਰ ਹੀ ਆਉਂਦੇ। ਪਤਾ ਨਹੀਂ, ਸ਼ੱਕ ਕਰਕੇ ਕਿਤੇ, ਪਤਾ ਨਹੀਂ ਕਿਉਂ ਮੇਰੇ ਵਾਰੀ-ਵਾਰੀ ਪਿੱਛੇ ਆਉਂਦੇ ਕਿਤੇ।
ਵਿਪਨ ਕੁਮਾਰ ਜੀ, ਵਿਪਨ ਕੁਮਾਰ ਅਨੇਜਾ, ਬਸਤੀ ਮਾਛੀਆਂ ਵਾਲੀ ਜੀ। ਪਹਿਲਾਂ ਇਹਨਾਂ ਦੇ ਆਪਸ ਵਿੱਚ ਲਵ ਮੈਰਿਜ ਹੋਈ ਹੈ ਜੀ ਦੋਨਾਂ ਦੇ, ਜੋ ਕਿ ਇਹ ਸਾਨੂੰ ਦਬਾਅ ਪਾਉਂਦੇ ਲਈ ਵੀ ਬਾਹਰ ਭੇਜੋ ਇਹਨਾਂ ਨੂੰ। ਮੈਂ ਭੇਜ ਕੇ ਨਹੀਂ ਸੀ ਰਾਜੀ ਗਾ ਜੀ। ਬੀਤੀ ਰਾਤ ਅਸੀਂ ਗਏ ਦੋਨੇ ਪਿਓ ਪੁੱਤਰ ਜੀ ਦੁਕਾਨ ਤੋਂ 10:30 ਵਜੇ। ਮੈਂ ਆਪਦੇ ਰੂਮ 'ਚ ਵੜ ਗਿਆ, ਇਹ ਆਪਦੇ ਰੂਮ 'ਚ ਜੀ।
ਇਹ ਉਹਦੇ ਨਾਲ ਬਹਿੰਸੀ ਜਾਂਦੀ ਸੀਗੀ ਤੇ ਇਹਨੇ ਮਾਰੀਆਂ ਚਪੇੜਾਂ ਜੀ ਮੁੰਡੇ ਦੇ। ਘਰ ਵਾਲੀ ਮੇਰੀ ਛਡਾਉਣ ਗਈ ਹੈ ਤੇ ਇਹਨੇ ਉਹਨੂੰ ਵੀ ਚਪੇੜਾਂ ਮਾਰਤੀਆਂ ਜੀ। ਉਹਦੇ ਢਿੱਡ 'ਚ ਲੱਤਾਂ ਮਾਰੀਆਂ, ਬਹੁਤ ਮਾਰਿਆ ਕੁੱਟਿਆ, ਗਾਲਾਂ ਕੱਢੀਆਂ, ਬੁਰਾ ਹਾਲ ਕੀਤਾ ਜੀ। ਮੈਂ ਛਡਾਉਣ ਗਿਆ ਤੇ ਮੈਨੂੰ ਧੱਕੇ ਮਾਰੇ ਜੀ। ਮੈਂ ਡਿੱਗਿਆ ਦੋ ਵਾਰੀ ਜੀ। ਬਸ ਆਹ ਗੱਲ ਤੇ ਆਹ ਬਾਤ ਜੀ। ਹੱਥੋਂ ਪੱਖੀ ਪੈਂਦਾ ਕੁਛ ਤਾਂ ਹੋ ਹੀ ਜਾਂਦਾ ਜੀ। ਪਰ ਅਸੀਂ ਇਹਨੂੰ ਨਾ ਕੋਈ ਮਾਰਿਆ ਤੇ ਨਾ ਕੋਈ ਕੁੱਟਿਆ ਜੀ ਮੈਂ।
ਉਹਨਾਂ ਦੀ
ਇਹ ਤਾਂ ਐਵੇਂ ਸਰਾਸਰ ਝੂਠ ਹੈ ਜੀ। ਵਿਆਹ ਤੇ ਵੀ ਮੈਂ 1 ਰੁਪਈਆ ਲੈਣ ਦਾ ਹੱਕਦਾਰ ਨਹੀਂ ਹੈਗਾ ਸੀਗਾ ਜੀ। ਮੈਂ ਤਾਂ ਇਹਨਾਂ ਨੂੰ 11 ਬੰਦਿਆਂ ਦਾ ਕਿਹਾ ਸੀ, 11 ਬੰਦੇ ਬਰਾਤ ਲੈ ਕੇ ਆਉਂਦੇ ਆ ਅਸੀਂ, ਕੋਈ ਫਾਲਤੂ ਅਸੀਂ, ਮੈਂ ਜਿਹੜਾ ਖਰਚਾ ਕਰਨਾ ਹੋਊਗਾ ਮੈਂ ਆਪੇ ਕਰੂੰਗਾ।
ਸ਼ੱਕ ਕਰਕੇ।
ਮੈਂ ਸ਼ੰਕਰ ਦਿਆਲ ਜੀ, ਵਾਸੀ ਜੀਰਾ ਮੁਹੱਲਾ ਗੋਗੋਆਣੀ। ਇਹ ਮੇਰੀ ਲੜਕੀ ਹੈ ਜੀ। BSc nursing ਇਹਨੇ ਕੀਤੀ ਹੋਈ ਹੈ, ਪੜ੍ਹੀ ਲਿਖੀ ਐਜੂਕੇਟਡ ਲੜਕੀ ਹੈ। ਵਿਪਨ ਕੁਮਾਰ ਦਾ ਲੜਕਾ ਵਿਲਾਸ ਕੁਮਾਰ, ਉਹਦੇ ਨਾਲ ਇਹਦੀ ਮੈਰਿਜ 8 ਦਸੰਬਰ 2023 ਨੂੰ ਹੋਈ ਸੀ ਮੈਰਿਜ ਪੈਲੇਸ ਵਿੱਚ। ਇਹਨਾਂ ਨੇ ਸਾਨੂੰ ਆਸ ਦਵਾਈ ਸੀ ਕਿ ਲੜਕੀ ਤੇ ਲੜਕੇ ਦੋਵਾਂ ਨੂੰ ਬਾਹਰ ਭੇਜ ਦੇਵਾਂਗੇ, ਪਰ ਵਿਆਹ ਤੋਂ 15 ਦਿਨ ਬਾਅਦ ਹੀ ਇਹਨਾਂ ਦੇ ਰੰਗ ਰੂਪ ਬਦਲ ਗਏ। ਇਹ ਬਾਰ-ਬਾਰ ਕਈ ਤਰ੍ਹਾਂ ਨਾਲ ਲੜਕੀ ਦੀ ਕੁੱਟਮਾਰ ਕਰਦੇ ਰਹੇ ਆ। ਤੇ ਰਾਤੀ ਤਾਂ ਇਹਨਾਂ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਹੈ ਲੜਕੀ ਦੀ ਕਿ ਤੁਸੀਂ ਦੇਖ ਹੀ ਲਿਆ। ਮੈਂ ਪ੍ਰਸ਼ਾਸਨ ਵੱਲੋਂ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿਵਾਇਆ।
ਕੀ ਨਾਮ? ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਡੇ ਕੋਲ ਅਜੇ ਐਮਐਲਆਰ ਜਿਹੜੀ ਉਹ ਥਾਣੇ ਨਹੀਂ ਆਈ। ਜੋ ਵੀ ਜਿਹੜੇ ਕਿ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਨੂੰਨੀ ਕਾਰਵਾਈ।